ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਵੀਰਵਾਰ ਨੂੰ ਕਾਰਨੀ ਕਰਨਗੇ ਨਵੇਂ ਵੱਡੇ ਪ੍ਰੋਜੈਕਟਾਂ ਦਾ ਐਲਾਨ, ਲੋਕਾਂ ਵਿੱਚ ਉਤਸ਼ਾਹ, ਉਮੀਦ ਹੈ ਨੌਕਰੀਆਂ ਤੇ ਵਿਕਾਸ ਦੇ ਨਵੇਂ ਮੌਕੇ ਖੁੱਲ੍ਹਣਗੇ। ਟੋਰਾਂਟੋ ਦੇ ਪੀਅਰਸ ਹਵਾਈ ਅੱਡੇ ਤੇ ਭਾਰੀ ਬਰਫ਼ ਪਈ, ਯਾਤਰੀਆਂ ਲਈ ਉਡਾਨਾਂ ਵਿੱਚ ਦੇਰੀਆਂ ਅਤੇ ਲੋਕਾਂ ਨੂੰ ਮੌਸਮ ਤੋਂ ਸੁਰੱਖਿਅਤ ਰਹਿਣ ਦੀ ਸਲਾਹ। ਕੈਨੇਡਾ ਵਿੱਚ ਹਜ਼ਾਰਾਂ ਯਾਤਰੀ ਹਵਾਈ ਅੱਡਿਆਂ ਤੇ ਫਸੇ, ਉਡਾਨਾਂ ਵਿੱਚ ਭਾਰੀ ਦੇਰੀਆਂ ਅਤੇ ਰੱਦ। ਕੈਨੇਡਾ ਖੋ ਬੈਠਾ ਖਸਰਾ ਰੋਗ ਮੁਕਤੀ ਦੀ ਸਥਿਤੀ, ਸਿਹਤ ਮਾਹਿਰ ਲੋਕਾਂ ਨੂੰ ਵੈਕਸੀਨ ਲਗਾਉਣ ਲਈ ਚੇਤਾਵਨੀ ਦਿੰਦੇ ਹਨ। ਹੁਣ ਖਬਰਾਂ ਵਿਸਥਾਰ ਨਾਲ। ਕਾਰਨੀ ਵੱਲੋਂ ਵੱਡੇ ਪ੍ਰੋਜੈਕਟਾਂ ਦੀ ਅਗਲੀ ਕਿਸ਼ਤ ਦਾ ਐਲਾਨ ਕੀਤਾ ਜਾਣਾ। ਇਹ ਐਲਾਨ ਕਾਫੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਇਸ ਨਾਲ ਇਲਾਕੇ ਵਿੱਚ ਨਵੀਆਂ ਵਿਕਾਸ ਯੋਜਨਾਵਾਂ ਵਿੱਚ ਤਰੱਕੀ ਮਿਲੇਗੀ। ਲੋਕਾਂ ਨੂੰ ਉਮੀਦ ਹੈ ਕਿ ਇਹ ਪ੍ਰੋਜੈਕਟ ਰੋਜ਼ਗਾਰ ਦੇ ਨਵੇਂ ਮੌਕੇ ਪੈਦਾ ਕਰਨਗੇ ਅਤੇ ਆਰਥਿਕਤਾ ਨੂੰ ਹੋਰ ਮਜ਼ਬੂਤ ਬਣਾਉਣਗੇ। ਹੁਣ ਸਾਰਿਆਂ ਦੀਆਂ ਨਜ਼ਰਾਂ ਵੀਰਵਾਰ ਦੇ ਐਲਾਨ ਤੇ ਟਿਕੀਆਂ ਹੋਈਆਂ ਹਨ ਕਿ ਕਾਰਨੀ ਇਸ ਵਾਰ ਕੀ ਨਵੇਂ ਪ੍ਰੋਜੈਕਟ ਲਿਆਉਂਦੇ ਹਨ। ਇਸ ਵੀਰਵਾਰ ਨੂੰ ਕਾਰਨੀ ਵੱਲੋਂ ਵੱਡੇ ਵਿਕਾਸ ਪ੍ਰੋਜੈਕਟਾਂ ਦੀ ਅਗਲੀ ਕਿਸ਼ਤ ਦਾ ਐਲਾਨ ਹੋਣ ਜਾ ਰਿਹਾ ਹੈ, ਜਿਸ ਨੂੰ ਸਰਕਾਰ ਅਤੇ ਜਨਤਾ ਦੋਹਾਂ ਵੱਲੋਂ ਕਾਫੀ ਮਹੱਤਵਪੂਰਨ ਕਦਮ ਵੀ ਮੰਨਿਆ ਜਾ ਰਿਹਾ ਹੈ। ਇਸ ਐਲਾਨ ਵਿੱਚ ਇਨਫਰਾਸਟ੍ਰਕਚਰ, ਗ੍ਰੀਨ ਐਨਰਜੀ, ਟੈਕਨੋਲੋਜੀ ਅਤੇ ਸਿੱਖਿਆ ਨਾਲ ਜੁੜੇ ਕਈ ਵੱਡੇ ਪ੍ਰੋਜੈਕਟ ਸ਼ਾਮਲ ਹੋ ਸਕਦੇ ਹਨ। ਇਹ ਸਾਰੇ ਪ੍ਰੋਜੈਕਟ ਦੇਸ਼ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ, ਨਵੇਂ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਅਤੇ ਸਮਾਜਿਕ ਵਿਕਾਸ ਨੂੰ ਅੱਗੇ ਵਧਾਉਣ ਲਈ ਲਾਭਦਾਇਕ ਸਾਬਤ ਹੋਣਗੇ। ਸਰਕਾਰੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਪ੍ਰੋਜੈਕਟ ਖਾਸ ਤੌਰ ਤੇ ਉਹਨਾਂ ਖੇਤਰਾਂ ਵਿੱਚ ਧਿਆਨ ਕੇਂਦਰਿਤ ਕਰਨਗੇ ਜਿੱਥੇ ਅਜੇ ਵੀ ਵਿਕਾਸ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ। ਗ੍ਰੀਨ ਐਨਰਜੀ ਨਾਲ ਸੰਬੰਧਿਤ ਯੋਜਨਾਵਾਂ ਦੁਆਰਾ ਪਾਰਿਸਥਿਤਿਕ ਸੰਤੁਲਨ ਬਣਾਉਣ ਤੇ ਪ੍ਰਦੂਸ਼ਣ ਘਟਾਉਣ ਤੇ ਜ਼ੋਰ ਦਿੱਤਾ ਜਾਏਗਾ। ਨਾਲ ਹੀ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨਾਲ ਸੜਕਾਂ, ਪੁਲਾਂ ਅਤੇ ਆਵਾਜਾਈ ਦੇ ਸਾਧਨਾਂ ਨੂੰ ਤੇ ਵੀ ਸੁਧਾਰ ਕੀਤਾ ਜਾ ਸਕਦਾ ਹੈ, ਜਿਸ ਨਾਲ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਹੋਰ ਆਸਾਨ ਬਣੇਗੀ। ਅਰਥ ਸ਼ਾਸਤਰੀਆਂ ਦਾ ਮੰਨਣਾ ਹੈ ਕਿ ਇਹ ਪ੍ਰੋਜੈਕਟ ਜੇਕਰ ਸਮੇਂ ਤੇ ਲਾਗੂ ਕੀਤੇ ਗਏ ਤਾਂ ਇਲਾਕੇ ਅਤੇ ਰਾਸ਼ਟਰੀ ਪੱਧਰ ਤੇ ਨੌਕਰੀਆਂ ਦੇ ਹਜ਼ਾਰਾਂ ਮੌਕੇ ਪੈਦਾ ਹੋਣਗੇ। ਖਾਸ ਕਰਕੇ ਨੌਜਵਾਨਾਂ ਨੂੰ ਇਸ ਐਲਾਨ ਤੋਂ ਕਾਫੀ ਉਮੀਦਾਂ ਹਨ, ਕਿਉਂਕਿ ਇਹ ਉਹਨਾਂ ਨੂੰ ਨਵੀਆਂ ਨੌਕਰੀਆਂ ਅਤੇ ਟੈਕਨੋਲੋਜੀ ਖੇਤਰ ਵਿੱਚ ਨਵੇਂ ਮੌਕੇ ਦੇ ਸਕਦੇ ਹਨ। ਇਸ ਐਲਾਨ ਨੂੰ ਲੈ ਕੇ ਉਦਯੋਗਿਕ ਘਰਾਣਿਆਂ ਅਤੇ ਨਿਵੇਸ਼ਕਾਂ ਵਿੱਚ ਵੀ ਰੁਝਾਨ ਦੇਖਿਆ ਜਾ ਰਿਹਾ ਹੈ, ਕਿਉਂਕਿ ਕੰਪਨੀਆਂ ਨੇ ਸੰਕੇਤ ਦਿੱਤਾ ਹੈ ਉਹ ਸਰਕਾਰ ਦੇ ਨਾਲ ਮਿਲ ਕੇ ਇਹਨਾਂ ਪ੍ਰੋਜੈਕਟਾਂ ਵਿੱਚ ਨਿਵੇਸ਼ ਕਰਨ ਲਈ ਤਿਆਰ ਹਨ। ਹੁਣ ਸਾਰਿਆਂ ਦੀਆਂ ਨਜ਼ਰਾਂ ਵੀਰਵਾਰ ਤੇ ਟਿਕੀਆਂ ਹੋਈਆਂ ਹਨ, ਕਿਉਂਕਿ ਵੀਰਵਾਰ ਨੂੰ ਕਾਰਨੀ ਇਸ ਪ੍ਰੋਜੈਕਟ ਦਾ ਖੁਲਾਸਾ ਕਰਨਗੇ ਅਤੇ ਇਹ ਯੋਜਨਾਵਾਂ ਲੋਕਾਂ ਲਈ ਕਿਹੜੀਆਂ ਤਬਦੀਲੀਆਂ ਲਿਆਉਣਗੀਆਂ। ਸਰਕਾਰ ਵੱਲੋਂ ਇਹ ਵੀ ਕਿਹਾ ਕਿ ਐਲਾਨ ਤੋਂ ਬਾਅਦ ਹਰੇਕ ਪ੍ਰੋਜੈਕਟ ਦੀ ਵਿਸਥਾਰਿਕ ਜਾਣਕਾਰੀ ਅਤੇ ਉਸ ਦੀ ਲਾਗੂ ਪ੍ਰਕਿਰਿਆ ਜਲਦ ਹੀ ਜਾਰੀ ਕੀਤੀ ਜਾਵੇਗੀ। ਟੋਰਾਂਟੋ ਦੇ ਪੀਅਰਸਨ ਹਵਾਈ ਅੱਡੇ ਤੇ ਐਤਵਾਰ ਨੂੰ 9.8 ਸੈਂਟੀਮੀਟਰ ਬਰਫ਼ਬਾਰੀ। ਇਸ ਸੀਜ਼ਨ ਦੀ ਇਹ ਸ਼ੁਰੂਆਤ ਵਿੱਚ ਹੋਏ ਸਭ ਤੋਂ ਵੱਡੇ ਬਰਫ਼ ਬਰਸਾਤਾਂ ਵਿੱਚੋਂ ਇੱਕ ਹੈ। ਮੌਸਮ ਕੈਨੇਡਾ ਦੇ ਅਨੁਸਾਰ ਇਸ ਵਾਰੀ ਕਾਫੀ ਠੰਡਾ ਅਤੇ ਬਰਫ਼ਬਾਰੀ ਹੈ। ਇਸ ਬਰਫ਼ ਕਾਰਨ ਹਵਾਈ ਅੱਡੇ ਤੇ ਕੁਝ ਉਡਾਨਾਂ ਵਿੱਚ ਦੇਰੀ ਹੋ ਸਕਦੀ ਹੈ। ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਜੇਕਰ ਉਹ ਯਾਤਰਾ ਕਰਨ ਵਾਲੇ ਹਨ ਤਾਂ ਪਹਿਲਾਂ ਹੀ ਹਵਾਈ ਅੱਡੇ ਜਾਂ ਟਰਾਂਸਪੋਰਟ ਦੀਆਂ ਜਾਣਕਾਰੀਆਂ ਚੈੱਕ ਕਰ ਲੈਣ। ਪੀਅਰਸਨ ਹਵਾਈ ਅੱਡੇ ਤੇ ਐਤਵਾਰ ਨੂੰ 9.8 ਸੈਂਟੀਮੀਟਰ ਬਰਫ਼ ਦੀ ਮਾਪ ਦਰਜ ਕੀਤੀ ਗਈ ਹੈ। ਇਹ ਮੌਸਮ ਦੇ ਇਸ ਸ਼ੁਰੂਆਤੀ ਹਿੱਸੇ ਵਿੱਚ ਹੋਏ ਸਭ ਤੋਂ ਵੱਡੇ ਬਰਫ਼ ਬਰਸਾਤਾਂ ਵਿੱਚੋਂ ਇੱਕ ਮੰਨੀ ਜਾ ਰਹੀ ਹੈ। ਐਨਵਾਇਰਮੈਂਟ ਕੈਨੇਡਾ ਦੇ ਅਨੁਸਾਰ ਇਹ ਬਰਫ਼ ਦੇ ਮਾਪ ਵਾਕਈ ਆਸਮਾਨ ਤੇ ਹਨ ਅਤੇ ਮੌਸਮ ਦੇ ਬਦਲਦੇ ਰੂਪ ਨੂੰ ਦਰਸਾਉਂਦੇ ਹੈ। ਇਸ ਬਰਫ਼ ਬਰਸਾਤ ਨੇ ਹਵਾਈ ਅੱਡੇ ਦੀਆਂ ਸਰਗਰਮੀਆਂ ਨੂੰ ਪ੍ਰਭਾਵਿਤ ਕੀਤਾ ਹੈ। ਕਈ ਉਡਾਨਾਂ ਵਿੱਚ ਦੇਰੀ ਹੋਈ ਹੈ ਅਤੇ ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੀਆਂ ਯਾਤਰਾਵਾਂ ਤੋਂ ਪਹਿਲਾਂ ਹਵਾਈ ਅੱਡੇ ਦੀ ਤਾਜ਼ਾ ਜਾਣਕਾਰੀ ਚੈੱਕ ਕਰ ਲੈਣ, ਤਾਂ ਜੋ ਲੋਕਾਂ ਨੂੰ ਇਹ ਵੀ ਕਿਹਾ ਜਾ ਰਿਹਾ ਹੈ ਕਿ ਸੜਕਾਂ ਤੇ ਵੀ ਬਰਫ਼ ਹੋਣ ਕਾਰਨ ਸਾਵਧਾਨ ਰਹਿਣ। ਮੌਸਮ ਵਿਸ਼ੇਸ਼ਗਿਆਨ ਕਹਿੰਦੇ ਹਨ ਕਿ ਅਗਲੇ ਕੁਝ ਦਿਨਾਂ ਵਿੱਚ ਵੀ ਟੋਰਾਂਟੋ ਅਤੇ ਨੇੜਲੇ ਇਲਾਕਿਆਂ ਵਿੱਚ ਠੰਡੇ ਮੌਸਮ ਦੀ ਹੋਰ ਬਰਫ਼ ਦੀ ਸੰਭਾਵਨਾ ਹੋ ਸਕਦੀ ਹੈ। ਇਸ ਲਈ ਲੋਕਾਂ ਨੂੰ ਆਪਣੇ ਸਫ਼ਰ ਅਤੇ ਦੈਨਿਕ ਜੀਵਨ ਵਿੱਚ ਸੁਰੱਖਿਆ ਦੇ ਪੂਰੇ-ਪੂਰੇ ਉਪਾਅ ਕਰਨ ਦੀ ਲੋੜ ਹੈ। ਇਸ ਬਰਫ਼ ਨਾਲ ਸਿਰਫ ਯਾਤਰੀ ਹੀ ਨਹੀਂ, ਸਗੋਂ ਸਥਾਨਕ ਵਪਾਰ ਅਤੇ ਆਮ ਜੀਵਨ ਵੀ ਪ੍ਰਭਾਵਿਤ ਹੋ ਸਕਦਾ ਹੈ। ਖਾਸ ਕਰਕੇ ਹਵਾਈ ਅੱਡੇ ਅਤੇ ਸੜਕਾਂ ਤੇ ਟ੍ਰੈਫਿਕ ਅਤੇ ਆਵਾਜਾਈ 'ਚ ਰੁਕਾਵਟਾਂ ਦੇ ਮੌਕੇ ਵੱਧ ਸਕਦੇ ਹਨ। ਪਰ ਸਾਰੇ ਸਥਾਨਕ ਅਧਿਕਾਰੀਆਂ ਨੇ ਯਕੀਨ ਦਿਲਾਇਆ ਹੈ ਕਿ ਇਹ ਹਵਾਈ ਅੱਡੇ ਅਤੇ ਸੜਕਾਂ ਤੇ ਸੁਰੱਖਿਆ ਅਤੇ ਸਹੂਲਤਾਂ ਦੀ ਯਕੀਨੀ ਬਣਾਈ ਜਾਵੇਗੀ। ਇਸ ਤਰ੍ਹਾਂ ਦੇ ਮੌਸਮ ਵਿੱਚ ਲੋਕਾਂ ਲਈ ਸੁਰੱਖਿਆ ਬਹੁਤ ਜ਼ਰੂਰੀ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਜ਼ਰੂਰੀ ਸਫ਼ਰ ਤੋਂ ਪਹਿਲਾਂ ਆਪਣੀ ਯਾਤਰਾ ਦੀ ਜਾਂਚ ਕਰ ਲੈਣ ਅਤੇ ਬਰਫ਼ ਵਾਲੇ ਹਾਲਾਤਾਂ ਦੀ ਤਿਆਰੀ 'ਚ ਰਹਿਣ। ਕੈਨੇਡਾ ਵਿੱਚ ਹਜ਼ਾਰਾਂ ਯਾਤਰੀ ਹਵਾਈ ਅੱਡਿਆਂ ਵਿੱਚ ਫਸੇ ਹੋਏ ਹਨ। ਏਅਰ ਕੈਨੇਡਾ ਦੀਆਂ ਕਈ ਮਸ਼ਹੂਰ ਏਅਰਲਾਈਨਸ ਦੀਆਂ ਉਡਾਨਾਂ ਵਿੱਚ ਦੇਰੀ ਹੋ ਰਹੀ ਹੈ। ਮੌਂਟਰੀਅਲ, ਟੋਰਾਂਟੋ ਅਤੇ ਹੋਰ ਸ਼ਹਿਰਾਂ ਵਿੱਚ 526 ਉਡਾਨਾਂ ਦੇਰੀ ਨਾਲ ਚੱਲ ਰਹੀਆਂ ਹਨ ਅਤੇ 131 ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਹਨ। ਕੈਨੇਡਾ ਵਿੱਚ ਹਵਾਈ ਯਾਤਰਾ ਦੇ ਹਾਲਾਤ ਬਹੁਤ ਹੀ ਚੁਣੌਤੀ ਭਰੇ ਹੋ ਗਏ ਹਨ। ਹਜ਼ਾਰਾਂ ਯਾਤਰੀ ਹਵਾਈ ਅੱਡੇ ਵਿੱਚ ਫਸ ਗਏ ਹਨ। ਏਅਰ ਕੈਨੇਡਾ, ਜੈਜ਼, ਪੋਰਟਰ, ਵੈਸਟਰਨਏਅਰ, ਡੈਲਟਾ ਅਤੇ ਯੂਨਾਈਟਿਡ ਵਰਗੇ ਏਅਰਲਾਈਨਸ ਦੀਆਂ ਉਡਾਨਾਂ ਪ੍ਰਭਾਵਿਤ ਹੋ ਰਹੀਆਂ ਹਨ। ਮੌਂਟਰੀਅਲ, ਟੋਰਾਂਟੋ ਅਤੇ ਹੋਰ ਸ਼ਹਿਰਾਂ ਵਿੱਚ 526 ਉਡਾਨਾਂ ਵਿੱਚ ਦੇਰੀ ਹੋ ਗਈ ਹੈ ਅਤੇ 131 ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਹਨ। ਇਸ ਕਾਰਨ ਯਾਤਰੀਆਂ ਲਈ ਹਵਾਈ ਅੱਡਿਆਂ ਤੇ ਬਹੁਤ ਮੁਸ਼ਕਲ ਪੈਦਾ ਹੋਈ ਹੈ। ਬਹੁਤ ਸਾਰੇ ਲੋਕ ਆਪਣੀਆਂ ਯਾਤਰਾਵਾਂ ਲਈ ਉਡੀਕ ਰਹੇ ਹਨ ਅਤੇ ਉਡਾਨਾਂ ਦੇ ਰੁਕਣ ਕਾਰਨ ਯਾਤਰਾ ਵਿੱਚ ਜਟਿਲਤਾ ਆਈ ਹੈ। ਅਧਿਕਾਰੀਆਂ ਦੇ ਏਅਰਲਾਈਨਸ ਦੇ ਸਟਾਫ ਨੇ ਕਿਹਾ ਹੈ ਕਿ ਉਹ ਜਲਦੀ ਹੀ ਯਾਤਰੀਆਂ ਨੂੰ ਸਹੂਲਤ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਜੇਕਰ ਉਹ ਯਾਤਰਾ ਕਰਨ ਵਾਲੇ ਹਨ ਤਾਂ ਪਹਿਲਾਂ ਹਵਾਈ ਅੱਡੇ ਜਾਂ ਏਅਰਲਾਈਨਸ ਦੀ ਜਾਣਕਾਰੀ ਚੈੱਕ ਕਰ ਲੈਣ। ਇਸ ਨਾਲ ਉਹ ਅਣਚਾਹੀ ਦੇਰੀ ਜਾਂ ਰੱਦ ਹੋਈਆਂ ਉਡਾਨਾਂ ਤੋਂ ਬਚ ਸਕਣਗੇ। ਮੌਸਮ, ਟੈਕਨੀਕਲ ਸਮੱਸਿਆਵਾਂ ਅਤੇ ਹਵਾਈ ਟ੍ਰੈਫਿਕ ਦੇ ਕਾਰਨ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਮ ਹਨ। ਇਸ ਲਈ ਯਾਤਰੀਆਂ ਲਈ ਸਾਵਧਾਨ ਅਤੇ ਧੀਰਜ ਨਾਲ ਰਹਿਣਾ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਆਪਣੀ ਯਾਤਰਾ ਲਈ ਵੱਖ-ਵੱਖ ਵਿਕਲਪ ਵੀ ਸੋਚਣ ਦੀ ਸਲਾਹ ਦਿੱਤੀ ਜਾ ਰਹੀ ਹੈ। ਅਸੀਂ ਤੁਹਾਨੂੰ ਅੱਗੇ ਵੀ ਹਵਾਈ ਅੱਡਿਆਂ ਦੀ ਸਥਿਤੀ ਅਤੇ ਯਾਤਰਾ ਨਾਲ ਜੁੜੀ ਹੋਈਆਂ ਤਾਜ਼ਾ ਜਾਣਕਾਰੀਆਂ ਦਿੰਦੇ ਰਵਾਂਗੇ। ਯਾਤਰੀਆਂ ਲਈ ਇਹ ਸਮਾਂ ਸੁਰੱਖਿਅਤ ਰਹਿਣ ਅਤੇ ਸ਼ਾਂਤ ਰਹਿਣ ਲਈ ਬਹੁਤ ਜ਼ਰੂਰੀ। ਕੈਨੇਡਾ ਨੇ ਆਪਣੀ ਮਿਜ਼ਲਸ ਖਸਰਾ ਰੋਗ ਮੁਕਤੀ ਦੀ ਸਥਿਤੀ ਖੋ ਦਿੱਤੀ ਹੈ। ਪਹਿਲਾਂ ਕੈਨੇਡਾ ਨੂੰ ਇਹ ਸਥਿਤੀ ਮਿਲੀ ਹੋਈ ਸੀ, ਜਿਸ ਦਾ ਮਤਲਬ ਸੀ ਕਿ ਦੇਸ਼ ਵਿੱਚ ਮਿਜ਼ਲਸ ਰੋਗ ਮੁਕੰਮਲ ਤੌਰ ਤੇ ਰੱਖਿਆ ਗਿਆ ਸੀ, ਪਰ ਹੁਣ ਦੁਬਾਰਾ ਮਿਜ਼ਲਸ ਦੇ ਕੇਸ ਵੱਧ ਰਹੇ ਹਨ ਅਤੇ ਕਾਰਨ ਇਹ ਹੈ ਕਿ ਸਥਿਤੀ ਖਤਮ ਹੋ ਗਈ ਹੈ। ਕੈਨੇਡਾ ਵਿੱਚ ਇੱਕ ਮਹੱਤਵਪੂਰਨ ਸਿਹਤ ਖਬਰ ਸਾਹਮਣੇ ਆਈ ਹੈ। ਦੇਸ਼ ਨੇ ਆਪਣੇ ਮਿਜ਼ਲਸ, ਜਿਸ ਨੂੰ ਖਸਰਾ ਵੀ ਕਿਹਾ ਜਾਂਦਾ ਹੈ, ਰੋਗ ਮੁਕਤੀ ਦੀ ਸਥਿਤੀ ਖੋ ਦਿੱਤੀ ਹੈ। ਪਹਿਲਾਂ ਕੈਨੇਡਾ ਨੂੰ ਇਹ ਸਥਿਤੀ ਮਿਲੀ ਹੋਈ ਸੀ, ਜਿਸ ਦਾ ਮਤਲਬ ਇਹ ਸੀ ਕਿ ਦੇਸ਼ ਵਿੱਚ ਮਿਜ਼ਲਸ ਦੇ ਕੇਸ ਬਹੁਤ ਘੱਟ ਹਨ ਅਤੇ ਇਹ ਰੋਗ ਮੁਕੰਮਲ ਤੌਰ ਤੇ ਰੋਕਿਆ ਗਿਆ ਸੀ। ਪਰ ਹੁਣ ਵਿਸ਼ੇਸ਼ਗਿਆਨਾਂ ਨੇ ਕਿਹਾ ਹੈ ਕਿ ਇਹ ਮਿਜ਼ਲਸ ਦੇ ਕੇਸ ਵਧਣ ਦਾ ਕਾਰਨ ਕੈਨੇਡਾ ਨੇ ਆਪਣੀ ਮੁਕਤੀ ਸਥਿਤੀ ਗੁਆ ਦਿੱਤੀ ਹੈ। ਇਸ ਦਾ ਮਤਲਬ ਇਹ ਹੈ ਕਿ ਹੁਣ ਦੇਸ਼ ਵਿੱਚ ਇਹ ਰੋਗ ਵਾਪਸ ਫੈਲ ਸਕਦਾ ਹੈ। ਸਿਹਤ ਵਿਸ਼ੇਸ਼ਗਿਆਨ ਲੋਕਾਂ ਨੂੰ ਸਲਾਹ ਦੇ ਰਹੇ ਹਨ ਕਿ ਖਸਰਾ ਵੈਕਸੀਨ ਲਗਾਉਣਾ ਬਹੁਤ ਜ਼ਰੂਰੀ ਹੈ ਅਤੇ ਇਹ ਨਾ ਸਿਰਫ ਬੱਚਿਆਂ ਲਈ ਬਲਕਿ ਵੱਡਿਆਂ ਲਈ ਵੀ ਬਹੁਤ ਮਹੱਤਵਪੂਰਨ ਹੈ। ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇਕਰ ਉਹ ਵੈਕਸੀਨ ਨਹੀਂ ਲਗਾਉਂਦੇ ਤਾਂ ਉਹ ਖੁਦ ਵੀ ਇਸ ਰੋਗ ਦਾ ਸ਼ਿਕਾਰ ਹੋ ਸਕਦੇ ਹਨ। ਇਸ ਲਈ ਸਿਹਤ ਵਿਸ਼ੇਸ਼ੱਗਾਂ ਨੇ ਕਿਹਾ ਹੈ ਕਿ ਵਿਅਕਤੀ ਨੂੰ ਆਪਣੀ ਸੁਰੱਖਿਆ ਲਈ ਜਾਗਰੂਕ ਰਹਿਣਾ ਚਾਹੀਦਾ ਹੈ। ਸਿਹਤ ਵਿਸ਼ੇਸ਼ੱਗਾਂ ਨੇ ਇਹ ਵੀ ਕਿਹਾ ਹੈ ਕਿ ਮਿਜ਼ਲਸ ਬਹੁਤ ਤੇਜ਼ੀ ਨਾਲ ਫੈਲਦਾ ਹੈ ਅਤੇ ਇਸ ਲਈ ਲੋਕਾਂ ਨੂੰ ਸਮੇਂ ਸਿਰ ਵੈਕਸੀਨ ਲਗਾਉਣੀ ਚਾਹੀਦੀ ਹੈ ਅਤੇ ਸਕੂਲਾਂ, ਕਾਲਜਾਂ ਅਤੇ ਸਮੁਦਾਇਕ ਸਥਾਨਾਂ ਤੇ ਸੁਰੱਖਿਆ ਬਾਰੇ ਖਾਸ ਧਿਆਨ ਰੱਖਣ ਦੀ ਲੋੜ ਹੈ। ਇਹ ਫੈਸਲਾ ਸਿਰਫ ਸਿਹਤ ਵਿਭਾਗ ਹੀ ਨਹੀਂ ਬਲਕਿ ਹਰ ਪਰਿਵਾਰ ਲਈ ਇੱਕ ਚੇਤਾਵਨੀ ਬਣਿਆ ਹੋਇਆ ਹੈ। ਲੋਕਾਂ ਨੂੰ ਆਪਣੀ ਦਿਨਚਰਿਆ ਵਿੱਚ ਸੁਰੱਖਿਆ ਪ੍ਰਦਾਨ ਕਰਨੀ ਚਾਹੀਦੀ ਹੈ ਅਤੇ ਬੱਚਿਆਂ ਨੂੰ ਸਮੇਂ ਸਿਰ ਵੈਕਸੀਨ ਲਗਾਉਣਾ, ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਭੀੜ ਵਾਲੀ ਥਾਵਾਂ ਤੋਂ ਜ਼ਰੂਰਤ ਪੈਣ ਤੇ ਦੂਰ ਰਹਿਣਾ ਬਹੁਤ ਜ਼ਰੂਰੀ ਹੈ। ਅਸੀਂ ਤੁਹਾਨੂੰ ਇਸ ਮਾਮਲੇ ਤੇ ਹੋਰ ਸਿਹਤ ਨਾਲ ਜੁੜੀਆਂ ਤਾਜ਼ਾ ਜਾਣਕਾਰੀਆਂ ਦਿੰਦੇ ਰਵਾਂਗੇ। ਯਾਦ ਰੱਖੋ, ਸਿਹਤ ਸੁਰੱਖਿਆ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੈਨੇਡਾ ਨਾਲ ਵਪਾਰਕ ਗੱਲਬਾਤ ਖਤਮ ਕਰਨ ਦਾ ਐਲਾਨ ਕੀਤਾ ਹੈ।
ਉਹ ਇਹ ਕਦਮ ਇੱਕ ਟੀਵੀ ਵਿਗਿਆਪਨ ਕਾਰਨ ਉਠਾ ਰਹੇ ਹਨ, ਜਿਸ ਨੂੰ ਉਹ ਮਨਜ਼ੂਰ ਨਹੀਂ ਕਰਦੇ। ਟਰੰਪ ਦੇ ਮੁਤਾਬਕ ਇਸ ਵਿਗਿਆਪਨ ਨੇ ਉਹਨਾਂ ਦੀਆਂ ਨੀਤੀਆਂ ਜਾਂ ਰਾਏ ਨੂੰ ਨੁਕਸਾਨ ਪਹੁੰਚਾਇਆ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੈਨੇਡਾ ਨਾਲ ਵਪਾਰ ਬਾਰੇ ਹੋ ਰਹੀਆਂ ਗੱਲਾਂ ਨੂੰ ਖਤਮ ਕਰਨ ਦਾ ਐਲਾਨ ਕੀਤਾ ਹੈ। ਉਹ ਇਹ ਕਦਮ ਇੱਕ ਟੀਵੀ ਵਿਗਿਆਪਨ ਕਾਰਨ ਉਠਾ ਰਹੇ ਹਨ, ਜਿਸ ਨੂੰ ਉਹ ਮਨਜ਼ੂਰ ਨਹੀਂ ਕਰਦੇ। ਟਰੰਪ ਦੇ ਮੁਤਾਬਕ ਇਹ ਵਿਗਿਆਪਨ ਉਹਨਾਂ ਦੀਆਂ ਨੀਤੀਆਂ ਜਾਂ ਰਾਏ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਸ ਕਾਰਨ ਉਹ ਕੈਨੇਡਾ ਨਾਲ ਹੋ ਰਹੀਆਂ ਵਪਾਰਕ ਗੱਲਬਾਤਾਂ ਨੂੰ ਰੋਕ ਰਹੇ ਹਨ। ਇਸ ਮਾਮਲੇ ਨਾਲ ਅਮਰੀਕਾ ਅਤੇ ਕੈਨੇਡਾ ਦੇ ਦਰਮਿਆਨ ਵਪਾਰ ਵਿੱਚ ਕੁਝ ਤਣਾਅ ਬਣ ਗਿਆ ਹੈ। ਸਲਾਹਕਾਰ ਕਹਿ ਰਹੇ ਹਨ ਕਿ ਇਹ ਫੈਸਲਾ ਦੋਹਾਂ ਦੇਸ਼ਾਂ ਦੀ ਆਰਥਿਕਤਾ ਤੇ ਪ੍ਰਭਾਵ ਪਾ ਸਕਦਾ ਹੈ, ਖਾਸ ਕਰਕੇ ਉਹਨਾਂ ਉਦਯੋਗਾਂ ਲਈ ਜੋ ਦੋਹਾਂ ਦੇਸ਼ਾਂ ਦਰਮਿਆਨ ਵਪਾਰ ਨਿਭਾ ਰਹੇ ਹਨ। ਉਦਾਹਰਣ ਲਈ ਖਾਣ-ਪੀਣ, ਵਪਾਰ ਅਤੇ ਟੈਕਨੋਲੋਜੀ ਦੇ ਖੇਤਰ ਵਿੱਚ ਅਸਰ ਪੈ ਸਕਦਾ ਹੈ। ਲੋਕਾਂ ਦੀ ਨਜ਼ਰ ਹੁਣ ਇਸ ਤੇ ਟਿਕੀ ਹੋਈ ਹੈ। ਲੋਕਾਂ ਦੀ ਨਜ਼ਰ ਹੁਣ ਇਸ ਤੇ ਟਿਕੀ ਹੋਈ ਹੈ ਕਿ ਅਗਲੇ ਦਿਨਾਂ ਵਿੱਚ ਦੋਹੇਂ ਦੇਸ਼ ਇਸ ਮਾਮਲੇ ਨੂੰ ਕਿਵੇਂ ਸੁਲਝਾਉਣਗੇ। ਵਿਸ਼ੇਸ਼ ਤੌਰ ਤੇ ਅਰਥ ਸ਼ਾਸਤਰੀ ਕਹਿ ਰਹੇ ਹਨ ਕਿ ਇਸ ਤਣਾਅ ਦੇ ਕਾਰਨ ਬਾਜ਼ਾਰ ਵਿੱਚ ਉਤਾਰ ਚੜ੍ਹਾਅ ਆ ਸਕਦਾ ਹੈ। ਹਵਾਲੇ ਮਿਲ ਰਹੇ ਹਨ ਕਿ ਕੈਨੇਡਾ ਦੇ ਮੰਤਰੀ ਅਤੇ ਅਮਰੀਕਾ ਦੇ ਸਾਬਕਾ ਅਧਿਕਾਰੀ ਇਸ ਮਾਮਲੇ ਤੇ ਬਹਿਸ ਕਰ ਰਹੇ ਹਨ ਅਤੇ ਕੋਸ਼ਿਸ਼ ਕਰ ਰਹੇ ਹਨ ਕਿ ਇਸ ਗੱਲਬਾਤ ਨੂੰ ਮੁੜ ਚਾਲੂ ਕੀਤਾ ਜਾ ਅਤੇ ਇਸ ਦੌਰਾਨ ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਵਪਾਰ ਅਤੇ ਆਰਥਿਕ ਮਾਮਲਿਆਂ ਨਾਲ ਜੁੜੇ ਹਨ। ਇਹ ਮਾਮਲਾ ਦੋਵਾਂ ਦੇਸ਼ਾਂ ਦਾ ਹੀ ਨਹੀਂ, ਬਲਕਿ ਵਿਸ਼ਵ ਭਰ ਦੀ ਆਰਥਿਕਤਾ ਤੇ ਅਸਰ ਪਾ ਸਕਦਾ ਹੈ। ਇਸ ਲਈ ਲੋਕਾਂ ਅਤੇ ਉਦਯੋਗਾਂ ਲਈ ਜਾਗਰੂਕ ਰਹਿਣਾ ਬਹੁਤ ਜ਼ਰੂਰੀ ਹੈ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਖਾਸ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।